अनुज, खड़ा बेटा,
अनुज, खड़ा हो जा।
पुलिस पुलिस मस्त रह।
जयपुर पुलिस।
ਜੈਪੁਰ ਤੋਂ ਅਗਵਾ ਹੋਏ ਨੌਜਵਾਨ ਨੂੰ ਪੁਲਿਸ ਨੇ ਇੱਕ ਹਫ਼ਤੇ ਬਾਅਦ ਪੰਜ ਸੌ ਅਠਾਈ ਕਿਲੋਮੀਟਰ ਦੂਰ ਸੋਲਨ ਤੋਂ ਛੁਡਵਾਇਆ। ਪੁਲਿਸ ਨੇ ਇੱਕ ਔਰਤ ਸਮੇਤ ਪੰਜ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ। ਇਸ ਅਗਵਾ ਕਰਨ ਵਾਲੇ ਗਿਰੋਹ ਦਾ ਮਾਸਟਰਮਾਈਂਡ ਇੱਕ ਸਾਫਟਵੇਅਰ ਇੰਜੀਨੀਅਰ ਹੈ। ਤੇਲ ਮਿਲ ਦੇ ਕਾਰੋਬਾਰ ਵਿੱਚ ਹੋਏ ਨੁਕਸਾਨ ਦੀ ਭਰਪਾਈ ਲਈ ਉਸਨੇ ਅਗਵਾ ਦੀ ਯੋਜਨਾ ਬਣਾਈ। ਨੌਜਵਾਨ ਦੇ ਚੰਗੇ ਕੱਪੜੇ ਦੇਖ ਕੇ ਬਦਮਾਸ਼ਾਂ ਨੇ ਉਸ ਨੂੰ ਕਿਸੇ ਅਮੀਰ ਵਿਅਕਤੀ ਦਾ ਪੁੱਤਰ ਸਮਝ ਕੇ ਅਗਵਾ ਕਰ ਲਿਆ। ਨੌਜਵਾਨ ਇੱਕ ਆਟੋ ਰਿਕਸ਼ਾ ਚਾਲਕ ਦਾ ਪੁੱਤਰ ਹੈ। ਜੈਪੁਰ ਦੇ ਪੁਲਿਸ ਕਮਿਸ਼ਨਰ ਨੇ ਮੰਗਲਵਾਰ ਨੂੰ ਇਸ ਮਾਮਲੇ ਦਾ ਖੁਲਾਸਾ ਕੀਤਾ। ਜੈਪੁਰ ਪੁਲਿਸ ਨੇ ਇੱਕ ਲੜਕੇ ਨੂੰ ਉਸ ਦੇ ਜਨਮਦਿਨ ਤੇ ਬਦਮਾਸ਼ਾਂ ਦੇ ਚੁੰਗਲ ਤੋਂ ਛੁਡਵਾਇਆ। ਇਸ ਅੰਦਾਜ਼ ਤੋਂ ਬਦਮਾਸ਼ ਵੀ ਦੰਗ ਰਹਿ ਗਏ। ਪੁਲਿਸ ਨੇ ਨੌਜਵਾਨ ਦੇ ਸੁਰੱਖਿਅਤ ਬਚਾਅ ਦੀ ਵੀਡੀਓ ਵੀ ਬਣਾਈ, ਜਿਸ 'ਚ ਜੈਪੁਰ ਪੁਲਿਸ ਕਹਿ ਰਹੀ ਹੈ, ਅਨੁਜ ਖੜੇ ਹੋ ਜਾ ਬੇਟਾ, ਇਹ ਜੈਪੁਰ ਪੁਲਿਸ ਹੈ, ਖੁਸ਼ ਰਹੋ, ਅਸੀਂ ਤੁਹਾਡੇ ਲਈ ਹੀ ਆਏ ਹਾਂ। ਇਸ ਦੇ ਨਾਲ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਮਿਸ਼ਨਰ ਨੇ ਦੱਸਿਆ ਕਿ ਅਠਾਰਾਂ ਅਗਸਤ ਨੂੰ ਪ੍ਰਤਾਪ ਨਗਰ ਦੇ ਰਹਿਣ ਵਾਲੇ ਅਨੁਜ ਮੀਨਾ ਅਤੇ ਸੋਨੀ ਸਿੰਘ ਚੌਹਾਨ ਨਾਹਰਗੜ੍ਹ ਪਹਾੜ ਦੇਖਣ ਗਏ ਸੀ। ਸ਼ਾਮ ਕਰੀਬ ਸੱਤ ਵਜੇ ਅਨੁਜ ਦੇ ਪਿਤਾ ਨੇ ਆਪਣੇ ਬੇਟੇ ਨੂੰ ਆਪਣੇ ਮੋਬਾਈਲ ਤੇ ਫੋਨ ਕਰਕੇ ਘਰ ਵਾਪਸ ਜਾਣ ਲਈ ਕਿਹਾ। ਅਨੁਜ ਨੇ ਸਾਢੇ ਅੱਠ ਤੱਕ ਘਰ ਪਰਤਣ ਲਈ ਕਿਹਾ। ਇਸ ਤੋਂ ਬਾਅਦ ਅਨੁਜ ਅਤੇ ਸੋਨੀ ਦਾ ਮੋਬਾਈਲ ਬੰਦ ਹੋ ਗਿਆ। ਸ਼ਾਮ ਸਵਾ ਸੱਤ ਵਜੇ ਦੇ ਕਰੀਬ ਨਾਹਰਗੜ੍ਹ ਪਹਾੜੀ ਤੇ ਇੱਕ ਕਾਰ ਵਿੱਚ ਚਾਰ ਸਵਾਰ ਬਦਮਾਸ਼ਾਂ ਨੇ ਅਨੁਜ ਦੇ ਕੱਪੜੇ ਦੇਖ ਕੇ ਉਸ ਨੂੰ ਸ਼ਾਹੂਕਾਰ ਦਾ ਪੁੱਤਰ ਸਮਝਿਆ। ਬਦਮਾਸ਼ਾਂ ਨੇ ਅਨੁਜ ਅਤੇ ਸੋਨੀ ਦੀ ਕੁੱਟਮਾਰ ਕੀਤੀ। ਇਸ ਤੋਂ ਬਾਅਦ ਉਸਨੇ ਅਨੁਜ ਨੂੰ ਨਸ਼ੀਲਾ ਪਦਾਰਥ ਪਿਲਾਇਆ ਤੇ ਉਸ ਨੂੰ ਬੇਹੋਸ਼ ਕਰ ਦਿੱਤਾ। ਅਨੁਜ ਦੇ ਮੂੰਹ ਤੇ ਪੱਟੀ ਰੱਖੀ, ਫਿਰ ਕਾਰ ਵਿੱਚ ਪਾ ਕੇ ਹਿਮਾਚਲ ਪ੍ਰਦੇਸ਼ ਲੈ ਗਏ। ਸੋਨੀ ਨੂੰ ਮੌਕੇ ਤੇ ਹੀ ਬੇਹੋਸ਼ ਕਰ ਦਿੱਤਾ। ਜਦੋਂ ਸੋਨੀ ਨੂੰ ਹੋਸ਼ ਆਇਆ ਤਾਂ ਉਸਨੇ ਫੋਨ ਕਰਕੇ ਪਰਿਵਾਰ ਅਤੇ ਪੁਲਿਸ ਨੂੰ ਸਾਰੀ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਅਗਵਾ ਹੋਣ ਤੋਂ ਦੋ ਦਿਨ ਬਾਅਦ ਵੀਹ ਅਗਸਤ ਨੂੰ ਅਨੁਜ ਦੇ ਪਿਤਾ ਨੂੰ ਉਸ ਦੇ ਮੋਬਾਈਲ ਤੇ ਫੋਨ ਆਇਆ। ਫੋਨ ਕਰਨ ਵਾਲੇ ਨੇ ਕਿਹਾ ਕਿ ਸਾਡੇ ਕੋਲ ਤੁਹਾਡਾ ਪੁੱਤਰ ਹੈ, ਵੀਹ ਲੱਖ ਰੁਪਏ ਦਾ ਇੰਤਜ਼ਾਮ ਕਰਕੇ ਪੁੱਤਰ ਨੂੰ ਜ਼ਿੰਦਾ ਲੈ ਜਾਵੋ। ਤੇ ਇਸ ਤੋਂ ਬਾਅਦ ਪੁਲਿਸ ਨੇ ਸਾਰੀ ਪਲੈਨਿੰਗ ਸ਼ੁਰੂ ਕੀਤੀ ਤੇ ਮੁਲਜ਼ਮਾਂ ਦਾ ਫੋਨ ਟਰੇਸ ਕਰਕੇ ਉਹ ਉੱਥੇ ਪਹੁੰਚੇ ਜਿੱਥੇ ਅਨੁਜ ਨੂੰ ਅਗਵਾ ਕਰਕੇ ਰੱਖਿਆ ਸੀ ਤੇ ਮੌਕੇ ਦੀ ਵੀਡੀਓ ਵੀ ਬਣਾਈ ਤੇ ਅਨੁਜ ਨੂੰ ਸੁਰੱਖਿਅਤ ਉੱਥੋਂ ਵਾਪਸ ਲਿਆਏ।
अनुज, खड़ा बेटा,
अनुज, खड़ा हो जा।
पुलिस पुलिस मस्त रह।
जयपुर पुलिस।
हाय,
हेलो,
आप सुरक्षित हो, आ जाओ।
Police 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 मस्त रह।
Jaipur police, Jaipur police.
हाँ हाँ, देख
अरे आ जाओ ना, आपके लिए आए हम।
अरे आजा आजा, तेरा कार्ड है।
वो खोल।